ਐਸ ਸੀ ਬੀ ਸੀ ਸਕਾਲਰਸ਼ਿਪ ਨੂੰ ਨਿਰਵਿਘਨ ਜਾਰੀ ਕੀਤਾ ਜਾਵੇ, ਲਖਵੀਰ ਕੋਟਲੀ, ਵਰੁਣ ਸੋਫੀ ਪਿੰਡ। ਡੀਸੀ ਜਲੰਧਰ ਨੂੰ ਵਿਦਿਆਰਥੀਆਂ ਦੀ ਸਮੱਸਿਆਵਾਂ ਸੰਬੰਧੀ ਦਿੱਤਾ ਮੰਗ ਪੱਤਰ। ਜ਼ਿਲ੍ਹਾ ਪੱਧਰ ਕਮੇਟੀਆਂ ਦਾ ਗਠਨ ਕੀਤਾ ਜਾਵੇ। ਸਟੂਡੈਂਟ ਸੰਘਰਸ਼ ਮੋਰਚਾ ਪੰਜਾਬ ਦਾ ਇੱਕ ਵਫਦ ਅੱਜ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਅਧੀਨ ਵਿਦਿਆਰਥੀਆਂ ਨੂੰ ਦਰਪੇਸ਼ ਆ ਰਹੀ ਸਮੱਸਿਆਵਾਂ ਸੰਬੰਧੀ ਇੱਕ ਮੰਗ ਪੱਤਰ ਲੈ ਕੇ ਡੀਸੀ ਦਫ਼ਤਰ ਪੁੱਜਾ, ਪਰ ਡੀਸੀ ਸਾਹਿਬ ਦਫ਼ਤਰ 'ਚ ਨਾ ਹੋਣ ਕਾਰਨ ਇਹ ਮੰਗ ਪੱਤਰ ਏਡੀਸੀ ਵਧੀਕ ਡਿਪਟੀ ਕਮਿਸ਼ਨਰ ਮੇਜਰ ਡਾਕਟਰ ਅਮਿਤ ਮਹਾਜਨ ਪੀਸੀਐਸ ਹੋਰਾਂ ਨੂੰ ਦਿੱਤਾ ਗਿਆ। ਮੰਗ ਪੱਤਰ ਦੇਣ ਤੋਂ ਪਹਿਲਾਂ ਵਿਦਿਆਰਥੀ ਆਗੂਆਂ ਨੇ ਮੇਜਰ ਡਾਕਟਰ ਅਮਿਤ ਮਹਾਜਨ ਦੇ ਰੂਬਰੂ ਹੋ ਕੇ ਉਹਨਾਂ ਨੂੰ ਵਿਦਿਆਰਥੀਆਂ ਦੀ ਸਮੱਸਿਆਵਾਂ ਸੰਬੰਧੀ ਜਾਣਕਾਰੀ ਦਿੱਤੀ। ਸਟੂਡੈਂਟ ਸੰਘਰਸ਼ ਮੋਰਚਾ ਦੇ ਪ੍ਰਧਾਨ ਵਰੁਣ ਸੋਫੀ ਤੇ ਲਖਵੀਰ ਸਿੰਘ ਲੱਕੀ ਕੋਟਲੀ ਹੋਰਾਂ ਏਡੀਸੀ ਨੂੰ ਕਈ ਕਾਲਜਾਂ ਵਿੱਚ ਬੱਚਿਆਂ ਦੀ ਡਿਗਰੀਆਂ ਰੋਕੇ ਜਾਣ ਤੇ ਦਸਤਾਵੇਜ਼ ਵੀ ਰੋਕ ਲਏ ਜਾਣ ਬਾਰੇ ਦੱਸਿਆ, ਜਦਕਿ ਸਮੂਹ ਐਸਸੀ ਤੇ ਓਬੀਸੀ ਵਰਗ ਦੇ ਵਿਦਿਆਰਥੀਆਂ ਨੂੰ ਸਰਕਾਰ ਦੀ ਪਾਲਿਸੀ ਮੁਤਾਬਕ ਮੁਫਤ ਪੜ੍ਹਾਈ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਵਿਦਿਆਰਥੀਆਂ ਨਾਲ ਸਰਾਸਰ ਧੱਕਾਸ਼ਾਹੀ ਹੈ। ਸਟੂਡੈਂਟ ਸੰਘਰਸ਼ ਮੋਰਚੇ ਨੇ ਮੰਗ ਕੀਤੀ ਕਿ ਜ਼ਿਲ੍ਹਾ ਲੈਵਲ ਤੇ ਕਮੇਟੀਆਂ ਬਣਾਈਆਂ ਜਾਣ, ਜਿਸ ਵਿੱਚ ਐਸਡੀਐਮ, ਡੀਐਸਪੀ, ਜ਼ਿਲ੍ਹਾ ਸਿੱਖਿਆ ਅਫਸਰ, ਜ਼ਿਲ੍ਹਾ ਭਲਾਈ ਅਫਸਰ ਮੈਂਬਰ ਹੋਣ ਤੇ ਨਿਗਰਾਨੀ ਲਈ ਡੀਸੀ ਅਤੇ ਐਸਐਸਪੀ ਸਾਹਿਬ ਹੋਣ। ਉਹਨਾਂ ਇਹ ਵੀ ਮੰਗ ਰੱਖੀ ਕਿ ਵਿਦਿਆਰਥੀਆਂ ਦੇ ਬੱਸ ਪਾਸ ਲਈ ਸਿੰਗਲ ਵਿੰਡੋ ਸਿਸਟਮ ਸ਼ੁਰੂ ਕੀਤਾ ਜਾਵੇ ਤੇ ਇਸ ਦੀ ਪ੍ਰਕਿਰਿਆ ਕਾਲਜ ਵਿੱਚ ਹੀ ਪੂਰੀ ਹੋਵੇ। ਇਸ ਮੌਕੇ ਜਥੇਬੰਦੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਕਈ ਨਿਯੁਕਤੀਆਂ ਵੀ ਕੀਤੀ ਗਈਆਂ। ਲਖਵੀਰ ਕੋਟਲੀ ਜੀ, ਵਿਧਾਇਕ ਦੇ ਸੁਪੁੱਤਰ ਔਰ ਬੜੀ ਦੇਰ ਤੋਂ ਪਿਤਾ ਜੀ ਵੀ ਸੰਘਰਸ਼ ਕਰਦੇ ਆਏ ਆ ਆਮ ਲੋਕਾਂ ਦਾ, ਵਿਦਿਆਰਥੀਆਂ ਦਾ, ਹਰ ਸਮੱਸਿਆ ਲਈ ਉਹ ਜੂਝਦੇ ਰਹੇ ਆ। ਤੁਸੀਂ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਹੇ ਹੋ। ਮੈਮੋਰੰਡਮ ਦਿੱਤਾ, ਕੀ ਕਿਹਾ, ਕਿਸ ਤਰ੍ਹਾਂ ਦਾ ਆਸ਼ਵਾਸਨ ਮਿਲਿਆ?
ਦੇਖੋ, ਅਸੀਂ ਵਿਦਿਆਰਥੀਆਂ ਦੀਆਂ ਮੰਗਾਂ ਲੈ ਕੇ ਆਏ ਸੀ, ਮੰਗਾਂ ਮੁਸ਼ਕਲਾਂ ਲੈ ਕੇ ਆਏ ਸੀ, ਜਿਹੜੀਆਂ ਵਿਦਿਆਰਥੀਆਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਆ। ਜਿੱਦਾਂ ਕਿ ਸਕਾਲਰਸ਼ਿਪ ਜਿਹੜੀ ਪਿਛਲੇ ਕਈ ਸਾਲਾਂ ਦੀ ਰੁਕੀ ਹੋਈ ਹੈ, ਵਿਦਿਆਰਥੀਆਂ ਨੂੰ ਨਹੀਂ ਆਈ, ਜਿਹਦੇ ਕਰਕੇ ਵਿਦਿਆਰਥੀਆਂ ਦੀਆਂ ਡਿਗਰੀਆਂ ਰੁਕੀਆਂ ਹੋਈਆਂ ਹੈ, ਜਿਹਦੇ ਕਰਕੇ ਕਾਲਜ ਤੇ ਵਿਦਿਆਰਥੀਆਂ ਵਿੱਚ ਆਪਸੀ ਝਗੜੇ ਦੀ ਸਥਿਤੀ ਬਣ ਰਹੀ ਹੈ। ਕਾਲਜ ਵਿਦਿਆਰਥੀ ਜਾਂਦੇ ਨੇ ਆਪਣੀਆਂ ਡਿਗਰੀਆਂ ਲੈਣ ਦੇ ਲਈ, ਉਹ ਕਹਿੰਦੇ ਕਿ ਤੁਹਾਡਾ ਇੰਨਾ ਪੈਸਾ ਰਹਿੰਦਾ, ਇੰਨਾ। ਇਹਦੀ ਸਮੱਸਿਆ ਦਾ ਹੱਲ ਕਰਨ ਲਈ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਸੀ। ਡੀਸੀ ਸਾਹਿਬ ਕਿਸੇ ਮੀਟਿੰਗ ਦੇ ਵਿੱਚ ਬਿਜ਼ੀ ਸੀ ਤੇ ਉਹਨਾਂ ਨੇ ਸਾਨੂੰ ਏਡੀਸੀ ਸਾਹਿਬ ਨੂੰ ਮਿਲਣ ਲਈ ਕਿਹਾ ਸੀ। ਅਸੀਂ ਉਹਨਾਂ ਨਾਲ ਮਿਲੇ ਹਾਂ, ਪਰ ਏਡੀਸੀ ਸਾਹਿਬ ਨੂੰ ਅਸੀਂ ਆਪਣੀਆਂ ਮੰਗਾਂ ਦੱਸੀਆਂ। ਉਹ ਕਹਿੰਦੇ ਅਸੀਂ ਜਲਦ ਹੱਲ ਕਰਾਂਗੇ, ਇੱਕ ਤੁਹਾਡੀ ਕਾਲਜਾਂ ਦੇ ਨਾਲ ਮੀਟਿੰਗ ਵੀ ਕਰਾਵਾਂਗੇ, ਜਿਹਦੇ ਵਿੱਚ ਆਹਮੋ ਸਾਹਮਣੇ ਤੁਹਾਡੀਆਂ ਇਸ ਸਮੱਸਿਆ ਦਾ ਹੱਲ ਹੋ ਜਾਊਗਾ।
ਵਰੁਣ ਸੋਫੀ ਜੀ, ਬੜਾ ਵੱਡਾ ਸੰਘਰਸ਼ ਵਿੱਢਿਆ ਤੁਸੀਂ। ਜੀ। ਉਹ ਚਾਹੇ ਮਸਲਾ ਸਕਾਲਰਸ਼ਿਪ ਦਾ ਹੋਵੇ, ਜੀ, ਚਾਹੇ ਸਟੂਡੈਂਟਸ ਦੇ ਹੋਰ ਸਮੱਸਿਆਵਾਂ ਦਾ ਹੋਵੇ, ਅੱਜ ਤੁਸੀਂ ਇੱਥੇ ਮੈਮੋਰੰਡਮ ਦਿੱਤਾ ਹੈ, ਕੀ ਮੰਗ ਰੱਖੀ ਹੈ ਤੇ ਕੀ ਭਰੋਸਾ ਮਿਲਿਆ?
ਸਰ ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜਿਹੜਾ ਤੁਸੀਂ ਸਾਡੀਆਂ ਮੰਗਾਂ ਸਰਕਾਰ ਤੱਕ ਜਾਂ ਲੋਕਾਂ ਤੱਕ ਪਹੁੰਚਾਉਂਦੇ ਆ, ਜਿਹੜਾ ਪਤਾ ਲੱਗਦਾ ਸਾਰਿਆਂ ਨੂੰ ਵੀ ਕੀ ਜੱਦੋ-ਜਹਿਦ ਹੋ ਰਹੀ ਹੈ ਸਾਡੇ ਨਾਲ। ਅੱਜ ਅਸੀਂ ਮੁੱਖ 5 ਤੋਂ 6 ਮੰਗਾਂ, ਜਿਹੜੀਆਂ ਸਾਡੀਆਂ ਮੁੱਖ ਮੰਗਾਂ ਸ਼ੁਰੂ ਤੋਂ ਹੀ ਚੱਲ ਰਹੀਆਂ, 2012 ਚ ਸਕਾਲਰਸ਼ਿਪ ਜਦੋਂ ਆਈ ਹੋਈ ਸੀ ਉਦੋਂ ਤੋਂ ਹੀ ਇਹ ਮੰਗਾਂ ਚੱਲੀ ਜਾ ਰਹੀਆਂ ਸਰ, ਤੇ 2022-23 ਦਾ ਪੈਸਾ ਜਿਹੜਾ ਰੁਕਿਆ ਪਿਆ ਆ, ਸਰਕਾਰ ਵੱਲੋਂ ਉਹ ਪੈਸਾ ਜਾਰੀ ਨਹੀਂ ਕੀਤਾ ਗਿਆ। 1,47,000 ਬੱਚੇ ਦਾ ਪੈਸਾ ਇੱਦਾਂ ਹੀ ਪਿਆ ਆ ਹਜੇ ਤੱਕ ਤੇ ਉਹ ਰਿਲੀਜ਼ ਨਹੀਂ ਕੀਤਾ ਗਿਆ। ਉਸ ਰਿਲੇਟਡ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਸੀ, ਬਟ ਡੀਸੀ ਸਾਹਿਬ ਕਿਸੇ ਮੀਟਿੰਗ ਦੇ ਕਾਰਨ ਸਾਨੂੰ ਮਿਲ ਨਹੀਂ ਸਕੇ, ਤਾਂ ਏਡੀਸੀ ਸਾਹਿਬ ਨੂੰ ਅਸੀਂ ਮਿਲਿਆ। ਉਹਨਾਂ ਨੂੰ ਅਸੀਂ ਆਪਣਾ ਮੈਮੋਰੰਡਮ ਦਿੱਤਾ ਹੈ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਜਲਦ ਤੋਂ ਜਲਦ ਇਹ ਸਕਾਲਰਸ਼ਿਪ ਰਿਲੀਜ਼ ਕੀਤੀ ਜਾਊਗੀ। ਇਹ ਸਕਾਲਰਸ਼ਿਪ ਰਿਲੀਜ਼ ਨਾ ਹੋਣ ਕਾਰਨ ਨਾ ਬੱਚਿਆਂ ਨੂੰ ਕਾਲਜ ਦੇ ਨਾਲ ਬਹੁਤ ਜ਼ਿਆਦਾ ਡਿਸਪਿਊਟ ਹੋ ਰਿਹਾ ਦੋਨਾਂ ਦਾ, ਤੇ ਬੱਚੇ ਬੜੇ ਤੰਗ ਹੋ ਰਹੇ ਆ। ਜਿਹੜੇ ਬੱਚੇ ਗਾਂਹ ਪਾਸ ਆਊਟ ਹੋ ਚੁੱਕੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਉਹਨਾਂ ਨੂੰ ਡਿਗਰੀਆਂ ਨਹੀਂ ਦੇ ਰਹੇ, ਤੇ ਉਹ ਡਿਗਰੀਆਂ ਕਢਾਉਣ ਵਾਸਤੇ ਅਸੀਂ ਅੱਜ ਏਡੀਸੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਆਸ਼ਵਾਸਨ ਉਹਨਾਂ ਕੋਲੋਂ ਲੈ ਕੇ ਆਏ ਹਾਂ ਜੀ।
ਕੀ ਭਰੋਸਾ ਕੀਤਾ?
ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਜਲਦ ਤੋਂ ਜਲਦ ਅਸੀਂ ਕਾਲਜਾਂ ਨੂੰ ਹਦਾਇਤਾਂ ਦਿੰਦੇ ਹਾਂ, ਜਿੱਦਾਂ ਪਹਿਲਾਂ ਵੀ ਇਹਨਾਂ ਨੇ ਦਿੱਤੀਆਂ ਸੀ, ਬਟ ਕਾਲਜ ਵਾਲੇ ਥੋੜ੍ਹਾ ਜਿਹਾ ਢਿੱਲੇ ਹੋ ਜਾਂਦੇ ਆ। ਹੁਣ ਦੁਬਾਰਾ ਫੇਰ ਇਹਨਾਂ ਨੇ ਕਹਿੰਦੇ ਆ ਵੀ ਅਸੀਂ ਹਦਾਇਤਾਂ ਦਿੰਦੇ ਹਾਂ ਉਹਨਾਂ ਨੂੰ ਤੇ ਗਾਂਹ ਤੋਂ ਤੁਹਾਡੀ ਕੋਈ ਡਿਗਰੀ ਨਹੀਂ ਰੁਕੂਗੀ ਜੀ।
ਜਿਹੜੀ ਲੜਾਈ ਤੁਸੀਂ ਲੜ ਰਹੇ ਹੋ ਵਿਦਿਆਰਥੀਆਂ ਦੀ, ਬਦਸਤੂਰ ਜਾਰੀ ਰਹੇਗੀ?
ਇਹ ਇੱਦਾਂ ਜਾਰੀ ਰਹੂਗੀ ਸਰ। ਜੇ ਸਾਡੇ ਵਿਦਿਆਰਥੀਆਂ ਨੂੰ ਡਿਗਰੀਆਂ ਨਾ ਮਿਲੀਆਂ ਜਾਂ ਸਾਡੀ ਸਕਾਲਰਸ਼ਿਪ ਰਿਲੀਜ਼ ਨਾ ਹੋਈ ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਜੀ।